ਪਾਤਸ਼ਾਹ ਕਹਿੰਦੇ, ਗੁਰਸਿੱਖਾ, ਇਹ ਬਹਾਨਾ ਬਣਨਾ ਸੀ, ਤੈਨੂੰ ਗੁਰੂ ਨਾਨਕ ਦੇ ਘਰੋਂ ਬਖਸ਼ਿਸ਼ ਹੋਣੀ ਸੀ। ਤੂੰ ਇਉਂ ਕਰ, ਜਾ, ਸਾਡਾ ਸੇਵਕ, ਮੁਸਲਮਾਨ ਸੇਵਕ ਸ਼ਾਹ ਹੁਸੈਨ ਰਹਿੰਦਾ ਹੈ, ਉਹਦੇ ਪਾਸ ਚਲਿਆ ਜਾ। ਉਹਨੂੰ ਕਹਿਣਾ ਕਿ ਸਤਿਗੁਰਾਂ ਨੇ ਮੈਨੂੰ ਤੁਹਾਡੇ ਪਾਸ ਮੇਰੀ ਲੰਗੀ ਲੱਤ ਨੂੰ ਠੀਕ ਕਰਨ ਵਾਸਤੇ ਭੇਜਿਆ। ਤਾਂ ਸਾਧ ਸੰਗਤ, ਉਹ ਗੁਰਸਿੱਖ ਪ੍ਰੇਮੀ ਖੱਤਰੀ ਸਤਿਗੁਰਾਂ ਦਾ ਬਚਨ ਮੰਨ ਕੇ ਪਹੁੰਚ ਗਿਆ। ਪਹੁੰਚੇ ਹੋਏ ਪੂਰਨ ਮਹਾਪੁਰਸ਼ ਮੁਸਲਮਾਨ ਸ਼ਾਹ ਹੁਸੈਨ ਜੀ ਦੇ ਡੇਰੇ ਵਿੱਚ, ਜੋ ਕਿ ਬਿਆਸਾ ਦੇ ਕਿਨਾਰੇ ਕੁਟੀਆ ਵਿੱਚ ਰਹਿੰਦੇ ਸਨ। ਤਾਂ ਸਾਧ ਸੰਗਤ, ਨਮਸਕਾਰ।